ਚਲੋ ਵੀ ਕਿਰਨ ਚਾਹੁੰਦੀ ਆ ਕਿ ਮੈਂ ਇਹਨੂੰ ਨਾ ਬਰਥਡੇ ਵਿਸ਼ ਕਰਾਂ, ਹਨਾ? ਤੇ ਇਸ ਲਈ ਚਲੋ ਕਿਰਨ, ਤੈਨੂੰ ਵੀ ਬਹੁਤ ਬਹੁਤ ਵਧਾਈਆਂ ਤੇਰੇ ਜਨਮ ਦਿਨ ਦੀਆਂ, ਹਨਾ? ਮਹਾਰਾਜ ਤੈਨੂੰ ਚੜ੍ਹਦੀ ਕਲਾ ਬਖਸ਼ੇ, ਤੇਰੇ ਛੇਤੀ ਤੋਂ ਛੇਤੀ ਚੈਨਲ ਜਿਹੜਾ ਨਾ ਵੱਡੇ ਤੋਂ ਵੱਡਾ ਕਰੇ, ਠੀਕ ਹੈ?
ਮਿਲੀਅਨ ਸਬਸਕ੍ਰਾਈਬਰ ਹੋ ਜਾਣ।
ਹਾਂ, ਤੇ ਵਿਊਜ਼ ਵੀ ਮਿਲੀਅਨ ਬਿਲੀਅਨਸ ਦੇ ਵਿੱਚ ਆਉਣ, ਹਨਾ? ਐ ਯੈਸ ਹੋ ਜੇ ਪੂਰੀ ਤੇਰੀ ਕਿਰਨ, ਹਨਾ? ਤੇ ਮਹਾਰਾਜ ਤੈਨੂੰ ਖੁਸ਼ੀਆਂ ਬਖਸ਼ੇ, ਤੇ ਇਹੋ ਰਿਕੁਐਸਟ ਕਰਦੇ ਆ ਸੱਚੇ ਪਾਤਸ਼ਾਹ ਨੂੰ।
ਕਿ ਸਾਡੇ ਦੋਵੇਂ ਚੈਨਲ ਵਧੀਆ ਵਧੀਆ ਹੋਣ ਤੇ ਕੀ ਕਹਿੰਦੇ ਆ, ਸਬਸਕ੍ਰਾਈਬਰ ਵੀ ਵਧੀਆ ਹੋਣ, ਸਾਨੂੰ ਕੀ ਕਹਿੰਦੇ, ਜਿਵੇਂ ਸਾਰੇ ਪਿਆਰ ਕਰਦੇ ਉਸ ਤਰ੍ਹਾਂ ਹੀ ਕਰਦੇ ਰਹਿਣ, ਕਿਉਂਕਿ ਕਾਫੀ ਲੋਕ ਹੈਗੇ ਆ।
ਇਹ ਹੈਗਾ ਵਾ ਕਿ ਜਿਹੜੇ ਆਪਣੇ ਸਬਸਕ੍ਰਾਈਬਰਸ ਆ ਨਾ, ਇਹ ਖਾਸੀਅਤ ਹੈਗੀ ਆ ਕਿ ਹੈ ਸਾਰੇ ਵਧੀਆ ਵਾ।
ਸਹੀ ਗੱਲ ਆ।
ਹਨਾ, ਕੋਈ ਵੀ ਇੱਕ ਬੰਦਾ ਵੀ ਕੋਈ ਸ਼ਰਾਰਤੀ ਨਹੀਂ ਆ, ਕੋਈ ਹਨਾ ਮਾੜਾ ਬੋਲਣ ਵਾਲਾ ਨਹੀਂ ਆ, ਸਾਰੇ ਬਹੁਤ ਵਧੀਆ ਵਾ, ਵਧੀਆ ਵਧੀਆ ਕਮੈਂਟ ਕਰਦੇ ਆ, ਹਨਾ। ਹਾਂ, ਕਮੈਂਟ ਅਸੀਂ ਸਾਰੇ ਪੜ੍ਹਦੇ ਆ, ਇਹ ਅਸੀਂ ਸਾਰਿਆਂ ਨੂੰ ਦੱਸੀਏ, ਜਦੋਂ ਸਾਡੇ ਕੋਲ ਟਾਈਮ ਲੱਗਦਾ ਹੈ ਨਾ, ਤੇ ਚਲੋ ਰਿਪਲਾਈ ਨਹੀਂ ਕੀਤਾ ਜਾਂਦਾ, ਤੇ ਉਹਦੇ ਲਈ ਮਾਫੀ ਚਾਹੁੰਦੇ ਆ। ਪਰ ਇਹ ਹੈ ਕਿ ਪੜ੍ਹਦੇ ਅਸੀਂ ਸਾਰੇ ਹੈਗੇ ਆ, ਜਦੋਂ ਫਿਰ ਇਸ ਤਰ੍ਹਾਂ ਕੋਈ ਗੱਲਬਾਤ ਕਰੀਦੀ ਆ, ਉਹਦੇ ਵਿੱਚ ਫਿਰ ਕਮੈਂਟ ਯਾਦ ਆ ਜਾਂਦਾ ਤੇ ਫਿਰ ਉਹਦੇ ਵਿੱਚ ਆਨਸਰ ਕਰੀਦਾ ਗੱਲ ਦਾ।
ਇੱਕ ਮਿੰਟ।
ਤੇ ਇਹਦੇ ਲਈ ਬਈ ਜਿਹੜਾ ਰਿਪਲਾਈ ਨਹੀਂ ਕੀਤਾ ਜਾਂਦਾ ਉਹਦੇ ਉੱਤੇ, ਕਮੈਂਟਸ ਦੇ ਉੱਤੇ, ਉਹਦੇ ਲਈ ਮਾਫੀ ਚਾਹੁੰਦੇ ਆ। ਬਾਕੀ ਮੈਂ ਤੁਹਾਡੇ ਸਾਰੇ ਸਬਸਕ੍ਰਾਈਬਰਸ ਦਾ, ਹਨਾ, ਬਹੁਤ ਜ਼ਿਆਦਾ ਥੈਂਕਫੁਲ ਆ ਕਿ ਕੋਈ ਸਾਨੂੰ ਪਹਿਚਾਣਦਾ ਨਹੀਂ ਸੀ, ਜਾਣਦਾ ਨਹੀਂ ਸੀਗਾ, ਹਨਾ, ਤੇ ਤੁਹਾਡੇ ਸਾਰਿਆਂ ਦੀ ਬਦੌਲਤ ਅੱਜ ਜਦੋਂ ਕਿਤੇ ਜਾਈਦਾ ਵਾ ਤੇ ਮਿਲਦੇ ਆ, ਹਨਾ, ਤੇ ਸਾਨੂੰ ਵੀ ਖੁਸ਼ੀ ਹੁੰਦੀ ਆ, ਹਨਾ। ਇਹਦੇ ਵਿੱਚ ਉਹ ਫੁਕਰੀ ਫਾਕਰੀ ਕੋਈ ਨਹੀਂ ਵੀ ਨਹੀਂ ਜੀ ਐਂ ਵਾ, ਐਂ ਵਾ ਕਿ ਅਸੀਂ ਹਵਾਬਾਜ਼ੀਆਂ ਕਰਦੇ ਆ, ਲਾਈਟਾਂ ਕਰਾਉਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਆ। ਜਿਹੜਾ ਮਿਲਦਾ ਵਾ, ਦਿਲੋਂ ਮਿਲੀਦਾ ਵਾ ਤੇ ਉਹਨਾਂ ਦਾ ਹੱਥ ਜੋੜ ਕੇ ਵੀ ਸਤਿਕਾਰ ਕਰੀਦਾ ਵਾ। ਤੇ ਜੇ ਕੋਈ, ਹਾਂ, ਇੱਕ ਦੋ ਜਣੇ ਹੈਗੇ ਆ, ਉਹ ਨਾ ਕੀ ਕਹਿਣਗੇ ਕਿ ਬਈ ਅਸੀਂ ਨਾ ਤੁਹਾਨੂੰ ਦੇਖਿਆ ਸੀਗਾ, ਪਰ ਨਾ ਅਸੀਂ ਤੁਹਾਨੂੰ ਨਾ ਆਵਾਜ਼ ਨਹੀਂ ਦਿੱਤੀ, ਹਨਾ, ਕਿ ਪਤਾ ਨਹੀਂ ਤੁਸੀਂ ਬੁਰਾ ਨਾ ਮਨਾਓ ਇਸ ਗੱਲ ਦਾ। ਪਰ ਇਹ ਹੈ ਕਿ ਜੀ ਕੋਈ ਇਹੋ ਜਿਹੀ ਗੱਲ ਨਹੀਂ, ਜਦੋਂ ਕਿਤੇ ਕੋਈ ਦੇਖਦੇ ਆ ਅਸੀਂ ਜਾਂ ਮਿਲਦਾ ਵਾ ਕੋਈ, ਤੇ ਸਾਨੂੰ ਆਵਾਜ਼ ਦਿਓ ਜੀ, ਅਸੀਂ ਤੁਹਾਡੇ ਨਾਲ, ਸਾਨੂੰ ਖੁਸ਼ੀ ਹੁੰਦੀ ਹੈ ਇਸ ਗੱਲ ਦੀ, ਆਪਣੇ ਸਬਸਕ੍ਰਾਈਬਰਸ ਨੂੰ ਮਿਲ ਕੇ ਸਾਨੂੰ ਚਾਅ ਚੜ੍ਹਦਾ ਵਾ, ਦਿਲੋਂ ਚੜ੍ਹਦਾ ਵਾ। ਤੇ ਇਸ ਲਈ ਵੀ ਇਹ ਨਾ ਸੋਚਿਆ ਕਰੋ ਕਿ ਬਈ ਇਹਨਾਂ ਨੂੰ ਆਵਾਜ਼ ਨਹੀਂ ਦੇਣੀ, ਅਸੀਂ ਕੋਈ ਬੁਰਾ ਫੀਲ ਕਰਾਂਗੇ। ਬੁਰੇ ਫੀਲ ਵਾਲੀ ਕੋਈ ਗੱਲ ਨਹੀਂ, ਸਾਨੂੰ ਪੂਰੀ ਖੁਸ਼ੀ ਹੁੰਦੀ ਆ।
ਤੇ ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ ਘੁੰਮੇ ਘੁੰਮੇ ਵਾਸਤੇ।
ਪਾਣੀ ਦੇਖੋ ਕਿੰਨਾ ਖੜਾ ਰੋਡ ਤੇ ਜੀ, ਮੈਂ ਕਿ ਹੁਣ ਵੇਖਣ ਡਿਆ।
ਪਾਣੀ
ਇਹ ਮੀਂਹ ਇਸ ਹਿਸਾਬ ਨਾਲ ਤੇ ਵਾਹਵਾ ਹੀ ਪੈ ਗਿਆ।
ਹੁਣ ਨਹੀਂ ਵੇਖਣ ਦੇ, ਆਪਾਂ ਮਾਰਨਿੰਗ ਵੀ ਵੇਖਿਆ। ਮਾਰਨਿੰਗ ਆਪਾਂ ਕਾਸ਼ੀ ਨੂੰ ਸਕੂਲ ਛੱਡਣ ਗਏ ਤੇ ਸਕੂਲੇ ਵੀ ਆਫ ਹੋ ਗਿਆ।
ਹਾਂ, ਉਹ ਹੱਦ ਵੇਖ ਆ ਗਿਆ।
5 ਵਜੇ ਉੱਠ ਕੇ ਨਹਾ ਧੋ ਕੇ ਰੈਡੀ ਕਰਕੇ 7 ਵਜੇ ਮੈਸੇਜ ਆ ਗਿਆ ਕਿ ਹੌਲੀਡੇ।
7:15 ਦੇ ਸਕੂਲ ਲੱਗਦਾ ਵਾ ਤੇ 7 ਵਜੇ ਮੈਸੇਜ ਆ ਗਿਆ ਕਿ ਵੀ due to heavy rain the school remains close. ਤੇ ਉਹ ਫਿਰ ਅਸੀਂ ਕੀ ਨਹਾਤੇ ਧੋਤੇ ਵਾਪਸ ਆ ਗਏ, ਹੋਰ ਕੀ।
ਹੁਣ ਆਪਾਂ ਚੱਲੇ ਆ ਪਹਿਲਾਂ ਤੇ ਕਾਸ਼ੀ ਦੇ ਲਈ ਫੰਕੀ ਮੰਕੀ ਹੈ, ਕਹਿੰਦੀ ਮੈਂ ਜਾਣਾ ਵਾ, ਉੱਥੇ ਚੱਲੇ ਆ।
ਇਹਦਾ ਤੇ ਬਰਥਡੇ ਕਿਸੇ ਦਾ ਵੀ ਹੋਵੇ ਤੇ ਚਾਅ ਇਹਨੂੰ ਹੀ ਆ, ਪਲਾਨ ਇਹਦਾ ਹੀ ਆ।
ਇੰਜੋਏ ਇਹਦਾ ਹੀ ਹੁੰਦਾ ਵਾ।
ਹੁਣ ਸਭ ਤੋਂ ਪਹਿਲੇ ਇਹਨੇ ਫੰਕੀ ਮੰਕੀ ਦਾ ਪਲਾਨ ਕੀਤਾ ਵੀ ਮੈਨੂੰ ਉੱਥੇ ਲੈ ਕੇ ਚੱਲੋ, ਬਾਕੀ ਗੱਲਾਂ ਬਾਅਦ ਚ ਕਰਾਂਗੇ।
ਤੇ ਉੱਥੇ ਜਾ ਕੇ ਫਿਰ ਕੀ ਕਹਿੰਦੇ ਵੇਖਦੇ ਕੀ ਕੀ ਖਾਂਦੇ ਆ। ਤੇ ਅੱਜ ਮੈਨੂੰ ਗਿਫਟ ਮਿਲਿਆ ਵਾ, ਮਾਂ ਸਾਨੂੰ ਦਿੱਤੀ ਆ ਵਾਚ, ਹਨਾ, ਤੇ ਮੰਮੀ ਨੇ ਦਿੱਤਾ ਸੂਟ, ਉਹ ਘਰੇ ਪਿਆ, ਜਦੋਂ ਮੈਂ ਘਰੇ ਜਾਵਾਂਗੀ ਉਹ ਤੁਹਾਨੂੰ ਦਿਖਾਵਾਂਗੀ। ਮੈਨੂੰ ਪਤਾ ਹੀ ਨਹੀਂ ਸੀਗਾ ਵਾਚ ਦਾ। ਤੇ ਮਾਰਨਿੰਗ
ਅਸਲ 'ਚ ਇਹਨੂੰ ਪਸੰਦ ਹੈ ਕਿਰਨ ਨੂੰ ਹਨਾ ਵਾਚਾਂ, ਤੇ ਤਦ ਕਰਕੇ ਇਹਨੂੰ ਉਹ ਨਾ ਸਾਡੇ ਕੋਲ ਘੜੀਆਂ ਰੱਖਣ ਵਾਲਾ ਬਾਕਸ ਆ, ਇਹਦਾ ਨਾ ਟਾਰਗੇਟ ਜਿਹਾ ਸੈੱਟ ਹੋਇਆ ਕਿ ਮੈਂ ਨਾ ਉਹ ਸਾਰਾ ਭਰਨਾ ਵਾ ਬਾਕਸ, ਤੇ ਉਹ ਫਿਰ ਕਿਸੇ ਨਾ ਕਿਸੇ ਤਰ੍ਹਾਂ ਓਕੇਜ਼ਨ ਤੇ ਹੀ ਭਰਿਆ ਜਾਣਾ ਵਾ।
ਹਾਂ, ਯੈਸ ਯੈਸ, ਮੈਨੂੰ ਘੜੀਆਂ ਦਾ ਬਹੁਤ ਸ਼ੌਂਕ ਹੈਗਾ ਵਾ।
ਪੈ ਗਿਆ ਹੁਣ ਪਿਆ ਸਾਲ ਕੁ ਤੋਂ ਹਨਾ, ਸਾਲ ਡੇਢ ਸਾਲ ਤੋਂ ਘੜੀਆਂ ਦਾ ਸ਼ੌਂਕ ਪੈ ਗਿਆ।
ਹਾਂ, ਸਹੀ ਗੱਲ ਆ। ਤੇ ਚਲੋ ਜੀ, ਬਾਕੀ ਆਪਾਂ ਉੱਥੇ ਜਾ ਕੇ ਤੁਹਾਨੂੰ ਜੋ ਵੀ ਆਪਾਂ ਕਰਦੇ ਆ ਦਿਖਾਉਂਦੇ ਆ, ਤੇ ਉਦੋਂ ਤੱਕ ਸਾਡੇ ਨਾਲ ਬਣੇ ਰਹੋ। ਲੋ ਜੀ, ਆਪਾਂ ਫੰਕੀ ਮੰਕੀ ਪਹੁੰਚ। ਵੇਖੋ ਕਾਸ਼ੀ ਵੱਲ ਚਾਰ ਹੈ ਆਏ ਹੋ ਰਿਹਾ ਕਾਸ਼ਵੀ ਦਾ ਪੂਰਾ। ਇਸ ਤੋਂ ਬਾਅਦ ਵੇਖਦੇ ਆ ਆਪਾਂ ਕੀ ਕਰਦੇ ਆ। ਬਹੁਤ ਸੋਹਣੀ ਲੱਗਣ ਦੀ ਨਾ, ਬਸ ਥੋੜੀ ਜਿਹੀ ਟਾਈਟ ਕਰਵਾਉਣੀ ਹੈ ਹਨਾ।
ਪਸੰਦ ਆ ਗਈ, ਇੰਨਾ ਹੀ ਬੜਾ ਵਾ। ਤੇ
ਪਸੰਦ ਆਣੀ ਸੀਗੀ ਕਰਕੇ।
ਨਹੀਂ, ਓਨੈਸਟਲੀ ਦੱਸੀ, ਤੈਨੂੰ ਪਸੰਦ ਆਈ ਹੈ?
ਹਾਂ, ਤੇ ਪਸੰਦ ਆਈ ਤਾਂ ਹੀ ਤਾਂ ਪਾਈ ਆ, ਨਹੀਂ ਤੇ ਫਿਰ ਮੈਂ ਪਾਣੀ ਨਹੀਂ ਸੀ।
ਇਹ ਵੀ ਗੱਲ ਠੀਕ ਹੈ, ਇਹ ਵੀ ਗੱਲ ਠੀਕ।
ਹਾਂ, ਚਲੋ ਦੇਖਦੇ ਆ ਹੁਣ ਆਪਾਂ।
ਕਿਸੇ ਵੇਲੇ ਉਹ ਹੁੰਦਾ ਨਾ ਦਿਲ ਰੱਖਣ ਕਰਕੇ ਕਰ ਲਈ ਜੀ।
ਨਹੀਂ ਨਹੀਂ
ਨਹੀਂ, ਆਪਣੇ ਕੋਲ ਆਪਸ਼ਨ ਹੈਗੀ ਆ ਹਲੇ ਚੇਂਜ ਕਰਾਉਣ ਦੀ।
ਨਹੀਂ, ਮੈਨੂੰ ਸਹੀ ਲੱਗੀ, ਮੈਂ ਪਾਣੀ ਨਹੀਂ ਸੀ, ਫਿਰ ਮੈਂ ਤੁਹਾਨੂੰ ਦੱਸ ਦੇਣਾ ਹੈਗਾ ਕਿ ਨਹੀਂ ਮੈਨੂੰ ਵਧੀਆ ਨਹੀਂ ਲੱਗੀ। ਮੈਂ ਕਿਹੜਾ ਸ਼ਰਮਾਣਾ ਹੈ।
ਇਹ ਵੀ ਗੱਲ ਠੀਕ ਹੈ। ਨਹੀਂ, ਕਿਸੇ ਵੇਲੇ ਬੰਦਾ ਫੀਲਿੰਗ ਦੀ ਰਿਸਪੈਕਟ ਕਰ ਲੈਂਦਾ ਨਾ, ਤਦ ਕਰਕੇ ਕਿਹਾ।
ਨਹੀਂ, ਸੋਹਣੀ ਹੈਗੀ ਵਾਚ।
ਨਹੀਂ ਸੋਹਣੀ।
ਮੈਂ ਕਿਹਾ ਸੋਹਣੀ ਹੈਗੀ ਵਾਚ। ਚਲੋ ਜੀ, ਵੇਖਦੇ ਹਾਂ ਹੁਣ ਆਪਾਂ ਕੀ ਕਰਦੇ ਅੱਗੇ।
ਆਏ ਕਿਰਨ, ਕਿਰਨ।
ਦੱਸੋ।
ਘੜੀ ਪਸੰਦ ਆ?
ਪਸੰਦ ਆ, ਹੁਣ ਮੈਂ ਕੀ ਇਹਦਾ ਲੈਟਰ ਕਢਵਾ ਕੇ ਦੇਵਾਂ ਤੁਹਾਨੂੰ?
ਨਹੀਂ, ਐਫੀਡੈਵਿਟ ਤੇ ਨਹੀਂ ਬਣਾਉਣ ਨੂੰ ਮੈਂ ਕਿਹਾ, ਮੈਂ ਪੁੱਛਣ ਹੀ ਡਿਆ। ਅਸਲ 'ਚ ਤੂੰ ਉਨੀ ਤਾਰੀਫ ਨਹੀਂ ਨਾ ਕਰਨ ਦੀ ਜਿੰਨੀ ਤਾਰੀਫ ਚਾਹੀਦੀ ਹੈ।
ਬਹੁਤ ਸੋਹਣੀ, ਬਹੁਤ ਸੋਹਣੀ। ਇਸ ਤਰ੍ਹਾਂ ਦਾ ਗਿਫਟ ਇਸ ਤਰ੍ਹਾਂ ਦਾ ਗਿਫਟ ਤੇ ਕਿਸੇ ਨੇ ਕਿਸੇ ਨੂੰ ਦਿੱਤਾ ਹੀ ਨਹੀਂ ਹੋਣਾ ਜਿਸ ਤਰ੍ਹਾਂ ਦਾ ਤੁਸੀਂ ਮੈਨੂੰ ਗਿਫਟ ਦਿੱਤਾ ਵਾ, ਇੰਨਾ ਜ਼ਿਆਦਾ ਸੋਹਣਾ।
ਚੰਗੀ ਤਰ੍ਹਾਂ ਤਾਰੀਫ ਕਰ, ਹੱਲੇ ਮੁੱਲ ਨਹੀਂ ਮੁੜਿਆ ਉਹਦਾ। ਹਾਂ, ਇਹ ਤੂੰ ਪੋਜ਼ਿਟਿਵ ਚ ਕਹਿਣ ਡਈ ਕਿ ਨੈਗੇਟਿਵ ਚ ਕਹਿਣ ਡਈ ਇਸ ਤਰ੍ਹਾਂ ਦਾ ਗਿਫਟ ਨਹੀਂ ਕਿਸੇ ਨੇ ਦਿੱਤਾ ਹੋਣਾ?
ਪੋਜ਼ਿਟਿਵ ਚ ਕਹਿਣੀ ਆ, ਪਸੰਦ ਹੀ ਹੈਗੀ ਆ ਤੇ ਮੈਂ ਪਾਈ ਆ। ਇਹ ਵੀ ਵੇਖੋ ਨਾ, ਜੇ ਪਸੰਦ ਨਹੀਂ ਹੁੰਦੀ ਯਾਰ।
ਨਹੀਂ, ਸੱਚੀ ਸੱਚੀ ਦੱਸੀ, ਤੈਨੂੰ ਪਸੰਦ ਹੈ?
ਸੱਚੀ ਸੱਚੀ ਦੱਸਣੀ ਆ, ਮੈਨੂੰ ਪਸੰਦ ਆ।
ਦਿਲ ਤੇ ਨਹੀਂ ਰੱਖਣ ਦੀ ਨਾ?
ਆਏ ਯਾਰ, ਨਹੀਂ ਵੇਖਣ ਦੀ ਦਿਲ, ਮੈਂ ਤੁਹਾਨੂੰ ਕਹਿ ਹੀ ਦੇਣਾ ਸੀਗਾ।
ਪੱਕੀ ਗੱਲ ਆ?
ਪੱਕੀ ਗੱਲ ਆ।
ਚੱਲ ਫਾਈਨਲ ਆਰ ਦੱਸ ਦੇ ਹੁਣ।
ਫਾਈਨਲ।
ਫਾਈਨਲ ਆ?
Final final.
ਕੀ ਭਲਾ?
ਘੜੀ।
ਨਹੀਂ, ਘੜੀ ਦੀ ਗੱਲ ਥੋੜੀ ਕਰਨ ਡਿਆ।
ਹਾਂਜੀ।
ਘੜੀ ਪਸੰਦ ਆ?
ਯਾਰ, ਪਸੰਦ ਆ, ਪਸੰਦ ਆ, ਪਸੰਦ ਆ, ਪਸੰਦ।
ਆ ਇਧਰ ਵੇਖ, ਆ ਮੈਨਿਊ ਵੇਖ ਇਹਨਾਂ ਦਾ।
ਇਹ ਇਹਨਾਂ ਨੇ ਇਹਨਾਂ ਨੇ ਤੇ ਜ਼ਿਆਦਾ, ਪਰ ਕੁਝ ਵੀ ਟੇਸਟੀ ਨਹੀਂ ਹੁੰਦਾ।
ਨਿਊਡਲ ਖਾਣੇ ਆ 400 ਰੁਪਏ ਦੇ ਨਿਊਡਲ। ਉਹ ਉੱਥੋਂ ਖਾ ਲਓ ਚੁੱਪ ਕਰਕੇ, ਉਹ ਕੀ ਸ਼ਾਮ ਨੂੰ ਕਿਸੇ ਕਾਰਟ ਤੋਂ 40-50 ਰੁਪਈਏ ਚੋਂ ਐ ਪਲੇਟ ਭਰ ਕੇ ਦੇ ਦਿੰਦੇ, ਉਹ ਵੀ ਦੋ ਜਣੇ ਖਾਂਦੇ।
ਬਟ ਇਹਨਾਂ ਦਾ ਟੇਸਟੀ ਵੀ ਨਹੀਂ ਹੁੰਦਾ।
ਹਜੇ ਉਹਦਾ ਰਾਣੀ ਕੇ ਬਾਗ ਨਹੀਂ ਹੈਗਾ, ਉਹ ਉਹਦੇ 100 ਰੁਪਏ ਦੇ ਨਿਊਡਲ ਖਾਓ, ਐ ਬੰਦਾ ਰੱਜ ਜਾਂਦਾ ਰੀਝ ਨਾਲ, ਬਾਅਦ ਚ ਰੋਟੀ ਖਾਣ ਦੀ ਲੋੜ ਨਹੀਂ ਪੈਂਦੀ।
ਰਾਣੀ ਕੇ ਬਾਗ ਚੌਮਿਨ ਜਿੱਥੋਂ ਖਾਦੇ। ਸਹੀ ਆ, ਟੇਸਟੀ। ਦੇਖਣ ਜਾਣਾ।
ਮੂਵੀ ਯਾਰ 2:30 ਵਜੇ ਮੂਵੀ ਹੈ, ਸਮਝ ਨਹੀਂ ਆਉਂਦੀ ਪਈ ਹੋਰ ਕਿਹੜੀ ਲੱਗੀ ਹੋਈ ਹੈ।
ਫੱਫੇ ਕੁੱਟਣੀ ਜਾਂ ਨੀਰੂ ਦੀ ਤੇ ਤਾਨੀਆ ਦੀ।
ਉਹ ਕਿਹਦੀ ਹੈ? ਨੀਰੂ ਕੌਣ?
ਨੀਰੂ ਬਾਜਵਾ।
ਅੱਛਾ, ਉਹਦੀ।
ਬੱਚੇ ਜੇ। ਕੈਸੀ ਯਮੀ ਹੈ।
यम्मी।
ਗ੍ਰਿਲ।
यम्मी।
ਕੀ ਆਰਡਰ ਕਰਨ ਲੱਗੇ ਜੀ?
ਹਜੇ ਤੇ ਪੜਨ ਹੀ ਡਿਆ ਮੈਂ ਕੀ ਆਰਡਰ ਕਰਨਾ।
ਇਹਦੇ ਚਿਕਨ ਚਾਂਪ ਵੀ ਹੈਗੀ ਜੇ।
ਆਹੋ, ਮੈਂ ਉਹ ਪੜਨ ਡਿਆ ਆ, ਲਿਖਿਆ ਵਾ
ਵੈਜ ਚਿਕਨ ਚਾਂਪ।
veg fish, veg baby doll, veg hourly fish,
ਆਪਾਂ ਖਾਧੀ ਸੀ ਇੱਕ ਵਾਰੀ।
ਵੈਜ ਚਿਕਨ ਪੌਪਕੌਰਨ ਲਿਖਿਆ ਹੋਇਆ। ਮੈਂ ਤੇ ਇਹ ਹਿਸਾਬ ਹੁਣ ਲਾਉਂਦਾ ਕਿ ਵੈਜ ਚਿਕਨ ਪੌਪਕੌਰਨ ਕਿਹੜੇ ਕਿਹੜੇ ਹੋਣਗੇ।
ਯਾਰ, ਉਹ ਜਿਹੜੇ KFC ਚ ਮਿਲਦੇ ਨਾ।
ਉੱਥੇ ਤੇ ਨਾਨ ਵੈਜ ਹੀ ਮਿਲਦੇ ਆ।
ਜਿਸ ਤਰ੍ਹਾਂ ਉੱਥੇ ਬਣਾਉਂਦੇ ਆ ਨਾ, ਇਹਨਾਂ ਨੇ ਉਹੀ ਸੋਏ ਨੂੰ ਕਰਕੇ ਬਣਾ ਦਿੱਤੇ ਨਾ। ਹੈਲੋ ਬੁੱਕੜ।
हाँ जी, आप मेरे घर में बोल रहे थे।
ਉਹ ਤੁਸੀਂ ਦੋਵੇਂ ਮਗਰ ਬਿਮਾਰ ਪੈ ਗਏ ਸੀ, ਇਹ ਨਹੀਂ ਭੁੱਲਣ ਡਏ ਤੁਸੀਂ।
ਵਿੱਚ ਜਾ ਕੇ ਜੀਪ ਲਵਾ ਕੇ ਰੁਮਾਲ ਬੰਨ ਕੇ ਸਕੂਲ ਛੱਡਣ ਚੱਲ ਜਾਣਾ, ਰੁਮਾਲ ਬੰਨ ਕੇ ਹੁਣ ਪੁੱਛੋ ਪੁੱਛੋ, ਹਜ਼ਾਰ ਵਾਰ ਮੈਨੂੰ ਪੁੱਛ ਲਿਆ ਕਿਵੇਂ ਦਾ ਗਿਫਟ ਲੱਗਾ, ਕਿਵੇਂ ਦਾ ਗਿਫਟ ਲੱਗਾ।
ਪਸੰਦ ਹੈ?
ਪਸੰਦ ਆ, ਪਸੰਦ ਹੈ। ਜੇ ਮੈਂ ਕਹਿ ਨਹੀਂ ਪਸੰਦ ਫਿਰ
ਫਿਰ ਲਾ ਦੇ, ਫਿਰ ਵਾਪਸ ਹੋ ਜਾਂਦਾ।
ਮੈਂ ਤੇ ਸਟਿੱਕਰ ਲਾ ਦੇਣਾ।
ਅੱਜ ਤੱਕ ਦੀ ਵੈਲਿਡਿਟੀ ਹੈਗੀ ਆ, ਉਹ ਐਡਜਸਟ ਕਰ ਲੂੰਗਾ ਮੈਂ।
ਨਹੀਂ, ਮੈਂ ਸਟਿੱਕਰ ਲਾ ਨਹੀਂ ਪਸੰਦ ਹੈ। ਬਸ ਇਹਦੇ ਥੋੜਾ ਟਾਈਟ ਹੋਣ ਵਾਲਾ ਵਾ। ਠੀਕ ਹੈ। ਨਹੀਂ, ਇੱਕ ਇੱਕ ਟਾਈਟ ਟਾਈਟ ਹੋਣ ਵਾਲਾ।
ਜਿਵੇਂ ਚੰਨਾ ਤੂੰ ਚੰਨ ਵਿਖਾ ਦੇ ਅੱਗ ਫੜ ਕੇ ਮੈਂ ਹੋਰ ਵੀ ਕੰਨੀਆਂ ਕੀ ਡੱਕ ਲੈਣੀ ਸੀ, ਤੇਰੇ ਵਾਲਾ ਜੱਟ ਪੂਰਾ ਪੂਰਾ ਪੈ ਗਿਆ, ਮੇਰੇ ਮਾਨੇ ਉਹਨਾਂ ਤੇ ਮੋਲਾ ਪੈ ਗਿਆ। ਮੇਰੇ ਕੱਲੇ ਜੱਟ ਸੀ ਬੰਦੇ ਚਾਰ ਡੱਕ ਲਏ, ਤੈਨੂੰ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ। ਮੇਰੇ ਕੱਲੇ ਜੱਟ ਸੀ ਬੰਦੇ ਚਾਰ ਡੱਕ ਲਏ, ਤੈਨੂੰ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ। ਮੇਰੇ ਕੱਲੇ ਜੱਟ ਸੀ ਬੰਦੇ ਚਾਰ ਡੱਕ ਲਏ, ਤੈਨੂੰ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ। ਤੈਨੂੰ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ। ਮੇਰੇ ਕੱਲੇ ਜੱਟ ਸੀ ਬੰਦੇ ਚਾਰ ਡੱਕ ਲਏ, ਤੈਨੂੰ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ।